ਦੋਸਤੋ ਰਾਜਸਥਾਨ ਦੇ ਸਾਲੂ ਸ਼ਹਿਰ ਦੇ ਨਹਿਰ ਦੀਆਂ ਤਸਵੀਰਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਨ ਜਾ ਰਿਹਾ ਜਿੱਥੇ ਕਿ ਪਾਣੀ ਦੇ ਵਿੱਚ ਜਿਹੜੇ ਖਸਖਸ ਦੀ ਜਿਹੜੀ ਖੇਤੀ ਹੁੰਦੀ ਹੈ ਜਾਂ ਆਪਾਂ ਕਹੀਏ ਡੋਡੇ ਜਿਹੜੇ ਹੁੰਦੇ ਆ ਉਹ ਇਹਦੇ ਵਿੱਚ ਤੈਰ ਕੇ ਆਉਣ ਦੀ ਜਿਹੜੀ ਰਿਪੋਰਟ ਆ ਉਹ ਮਿਲੀ ਆ ਤੇ ਤਸਵੀਰਾਂ ਮੈਂ ਨਹੀਂ ਦਿਖਾ ਸਕਦਾ ਤੇ ਕਾਫੀ ਲੋਕ ਇੱਥੇ ਜਾਲੀਆਂ ਜੂੜੀਆਂ ਲਾ ਕੇ ਇਸ ਟੀ ਨੂੰ ਇਕੱਠਾ ਵੀ ਕਰ ਰਿਹਾ ਤੇ ਤੁਹਾਨੂੰ ਦਿਖਾ ਰਿਹਾ ਕਾਫੀ ਇੱਥੇ ਲੋਕ ਇਕੱਠੇ ਹੋਏ ਆ ਇੱਕ ਮਿੰਟ ਤੇ ਆ ਦੇਖ ਲੋਕ ਇਕੱਠੇ ਕਰ ਰਹੇ ਇੱਥੇ ਇਹ ਪਾਣੀ ਦੇ ਵਿੱਚੋਂ ਤੇ ਜਦੋਂ ਸੀਨੀਅਰ ਸਾਡੇ ਜਿਹੜੇ ਪੱਤਰਕਾਰ ਭਰਾ ਉਹਨਾਂ ਨਾਲ ਗੱਲਬਾਤ ਕਰੀ ਤਾਂ ਉਹਨਾਂ ਨੇ ਦੱਸਿਆ ਵੀ ਪੰਜਾਬ ਦੇ ਵਿੱਚ ਕਿੱਥੇ ਅवैध ਤੌਰ ਤੇ ਇਹ ਕੰਮ ਚੱਲ ਰਿਹਾ ਸੀ ਤੇ ਉਹਨਾਂ ਨੇ ਕੋਈ ਨਹਿਰ ਦੇ ਵਿੱਚ ਟਰੱਕ ਦੀ ਜਿਹੜੀ ਸਿੱਧੀ ਪਲਟੀ ਆ ਉਹ ਮਾਰੀ ਹੈ ਜੇ ਆਪਾਂ ਕਹਿ ਸਕਦੇ ਹਾਂ ਕੋਈ ਨਾ ਕੋਈ ਰੋਲਾ ਜ਼ਰੂਰ ਆ ਦੇਖੋ ਇਹ ਤਸਵੀਰਾਂ ਨੇ ਵਿੱਚ ਦਿਖਾ ਰਿਹਾ ਆ ਦੇਖੋ ਡੋਡੇ ਕਿਸ ਤਰ੍ਹਾਂ ਪਾਣੀ ਦੇ ਵਿੱਚ ਤੈਰ ਕੇ ਨਹਿਰ ਦੇ ਵਿੱਚ ਜਾ ਰਹੇ ਆ ਤੇ ਆ ਦਿਖਾਇਓ ਬਈ ਥੋੜਾ ਜਿਹਾ ਤੇ ਸ਼ਹਿਰ ਦੇ ਕਾਫੀ ਲੋਕ ਇੱਥੇ ਇਕੱਠੇ ਹੋਏ ਆ ਤੇ ਬਹੁਤੇ ਲੋਕਾਂ ਨੇ ਜਾਲੀਆਂ ਜੁਲੀਆਂ ਵੀ ਇੱਥੇ ਲਾ ਰੱਖੀਆਂ ਸਾਨੂੰ ਵੀ ਜਿਵੇਂ ਹੀ ਇਸ ਚੀਜ਼ ਦੀ ਜੜੀ ਖਬਰ ਆ ਉਹ ਮਿਲੀ ਤਾਂ ਅਸੀਂ ਮੌਕਾ ਦੇਖਣ ਲਈ ਇੱਥੇ ਪਹੁੰਚੇ ਤੇ ਆ ਦੇਖੋ ਪਾਣੀ ਦੇ ਵਿੱਚ ਜਿਹੜੇ ਖਸ ਖਸ ਦੀ ਜਿਹੜੀ ਖੇਤੀ ਹੁੰਦੀ ਹੈ ਤੇ ਜਿਹੜੇ ਡੋਡੇ ਹੁੰਦੇ ਆ ਉਹ ਇਹਦੇ ਵਿੱਚ ਬਹਿ ਕੇ ਆਉਣ ਦੀ ਰਿਪੋਰਟ ਮਿਲੀ ਸੀ ਤੇ ਸ਼ਹਿਰ ਦੇ ਕੁਝ ਲੋਕ ਇੱਥੇ ਖੜੇ ਆ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆਂ ਵੀ ਉਹਨਾਂ ਨੇ ਕਿੰਨਾ ਸਮਾਂ ਪਹਿਲਾਂ ਆ ਚੀਜ਼ ਆ ਜਿਹੜੀ ਵੇਖੀ ਸੀ ਬਾਈ ਜੀ ਸਸਰੀ ਘਰ ਸਸਰੀ ਘਰ ਜੋ ਲੋਕ ਵੇਖ ਰਹੇ ਆ ਥੋੜਾ ਜਿਹਾ ਆਪਣੇ ਬਾਰੇ ਦੱਸੋ ਹਾਂਜੀ ਇਹਦੇ ਵਿੱਚ ਖਸਖਸ ਦੀ ਖੇਤੀ ਦੇ ਡੋਡੇ ਆ ਰਹੇ ਆ ਹਾਂ ਸਾਡੇ ਫੁੱਲ ਕਹਿ ਸਕਦੇ ਆਂ ਆਪਾਂ ਉਹਨੂੰ ਹਾਂਜੀ ਹਾਂ ਖਸਖਸ ਵਾਲੇ ਫੁੱਲ ਉਹ ਕੀ ਕਹਿ ਸਕਦੇ ਆ ਪਿੱਛੇ ਸਾਡੇ ਕੋਲ ਵੀਡੀਓ ਆਈ ਆ ਕਹਿੰਦੇ ਟਰੱਕ ਵਲਟਿਆ ਕੋਈ ਹਾਂ ਉਹਦੇ ਕਾਰਨ ਮਤਲਬ ਇਹ ਡੋਡੇ ਆ ਰਹੇ ਆ ਠੀਕ ਹੈ ਨਹਿਰ ਤੇ ਵਿੱਚ ਆ ਰਹੇ ਆ ਇੱਧਰ ਵੀ ਆ ਰਹੇ ਗੱਦਰ ਗੱਡ ਵੀ ਆ ਰਹੇ ਆ ਹੂੰ ਤੇ ਇੱਧਰ ਵੀ ਪਿੱਛੇ ਵੀ ਜਾਲੀ ਲਾ ਰੱਖੀ ਕਿਸੇ ਨੇ ਇੱਧਰ ਵੀ ਚੁੱਕੀ ਜਾਂਦੇ ਲੋਕ ਹੂੰ ਇਹ ਜਾਲੀ ਨਾ ਰੱਖੀਆਂ ਠੀਕ ਹੈ ਤੇ ਸਿੰਘ ਸਾਹਿਬ ਤੁਸੀਂ ਕਿੰਨਾ ਕਿ ਦਿਨ ਪਹਿਲਾਂ ਤੁਹਾਨੂੰ ਆ ਚੀਜ਼ ਦੀ ਖਬਰ ਮਿਲੀ ਸੀ ਵੀ ਇੱਥੇ ਜਿਹੜੇ ਪਾਣੀ ਦੇ ਵਿੱਚ ਡੋਡੇ ਆ ਜਿਹੜੇ ਉਹ ਤੈਰ ਕੇ ਆ ਰਹੇ ਆ ਸਾਡੇ ਕੋਲ ਵੀਡੀਓ ਆਈ ਸੀਗੀ ਗਰੁੱਪ ਦੇ ਵਿੱਚ ਠੀਕ ਹੈ ਇਹਨੇ ਗਰੁੱਪ ਵਾ ਦੇ ਵਿੱਚ ਵੀਡੀਓ ਪਾਈ ਸੀ ਹਾਂ ਉਹ ਸਾਡੇ ਸਾਦੂ ਸ਼ਹਿਰ ਤੋਂ ਮਨੀਸ਼ ਸ਼ਰਮਾ ਜੀ ਪੱਤਰਕਾਰ ਸਾਡੇ ਸੀਨੀਅਰ ਉਹਨਾਂ ਨੇ ਵੀਡੀਓ ਦੇਖ ਕੇ ਅਸੀਂ ਦੇਖਣ ਵਾਸਤੇ ਅਸੀਂ ਲਹਿਰ ਦੇ ਵਿੱਚ ਦੇਖਣ ਵਾਸਤੇ ਆ ਗਏ ਠੀਕ ਹੈ ਦੇਖੀਏ ਸਰੀਕੀ ਤਾਂ ਜਦੋਂ ਤੁਸੀਂ ਇੱਥੇ ਪਹੁੰਚੇ ਉਦੋਂ ਕਿੰਨੇ ਕੁ ਲੋਕ ਇੱਥੇ ਜਿਹੜੇ ਇਸ ਚੀਜ਼ ਨੂੰ ਇਕੱਠੀ ਕਰ ਰਹੇ ਸੀ ਲਗਭਗ 15-20 ਜਣੇ ਲੋਕ ਸੀਗੇ ਤਾਂ ਬਹੁਤ ਘੱਟ ਹੋ ਗਏ ਇਹਦੇ ਵਿੱਚ ਹੂੰ ਲਗਭਗ ਸਭ ਨੂੰ ਪਤਾ ਲੱਗ ਗਿਆ ਹੋਣਾ ਠੀਕ ਹੈ ਇਹਦੇ ਵਿੱਚ ਹੁਣ ਪਹਿਲਾਂ ਨਹਿਰ ਭਰੀ ਆਉਂਦੀ ਸੀਗੀ ਤਾਂ ਇੱਥੋਂ ਦੇ ਲੋਕਾਂ ਨਾਲ ਜਿਹੜਾ ਇਹ ਕਹਿਣਾ ਵੀ ਹੁਣ ਜਿਹੜੀ ਇਹਨਾਂ ਦੀ ਗਿਣਤੀ ਆ ਉਹ ਕਾਫੀ ਘੱਟ ਹੋ ਚੁੱਕੀ ਆ ਤੇ ਦਿਨੇ ਇਹਦੇ ਵਿੱਚ ਕਾਫੀ ਭਾਰੀ ਮਾਤਰਾ ਦੇ ਵਿੱਚ ਜਿਹੜੇ ਡੋਡੇ ਆ ਉਹ ਤੈਰ ਕੇ ਆਥੇ ਪਹਿਲਾਂ ਲੋਕਾਂ ਵੱਲੋਂ ਜਾਲੀ ਵੀ ਲਾਈ ਗਈ ਤੇ ਬਹੁਤ ਸਾਰੇ ਲੋਕ ਇਹਨਾਂ ਦਾ ਕਹਿਣਾ ਇੱਕ ਮਿੰਟ ਸਿੰਘ ਸਾਹਿਬ ਇਹਨਾਂ ਦਾ ਇਹ ਵੀ ਕਹਿਣਾ ਵੀ ਬਹੁਤ ਸਾਰੇ ਲੋਕ ਜਾਲੀਆਂ ਲਾ ਕੇ ਤੇ ਇੱਥੋਂ ਦੇ ਜਿਹੜੇ ਉਹ ਕਾਫੀ ਲੋਕ ਕੱਢ ਕੇ ਵੀ ਲੈ ਗਏ ਆ ਤੇ ਖਸ ਖਸ ਦੀ ਆਪਾਂ ਕਹਿ ਸਕਦੇ ਹਾਂ ਫੁੱਲ ਆਹ ਦੇਖੋ ਇਹ ਜਾ ਰਹੀ ਹੈ ਤੈਰ ਕੇ ਕਾਲੇ ਰੰਗ ਦੇ ਆਏ ਤੇ ਦੇਖੋ ਇਹ ਸਾਲੂ ਸ਼ਹਿਰ ਨਹਿਰ ਦੀਆਂ ਤਸਵੀਰਾਂ ਜੋ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਤੇ ਅੱਗੇ ਵੀ ਲੈ ਕੇ ਚੱਲਦੇ ਹਾਂ ਇੱਕ ਮਿੰਟ ਆਇਓ ਸਿੰਘ ਸਾਹਿਬ ਅਸੀਂ ਜਦੋਂ ਇੱਥੇ ਪਹੁੰਚੇ ਤਾਂ ਉਦੋਂ ਕਾਫੀ ਲੋਕ ਇੱਥੇ ਖੜੇ ਸੀ ਪਰ ਬਹੁਤ ਸਾਰੇ ਲੋਕ ਇੱਥੋਂ ਹੁਣ ਚਲੇ ਗਏ ਦੇਖੋ ਜਾਲੀਆਂ ਜਿਹੜੀਆਂ ਲਾਈਆਂ ਗਈਆਂ ਨੇ ਲੋਕਾਂ ਵੱਲੋਂ ਤਾਂ ਇਹ ਇੱਕ ਨਿਊਜ਼ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਦੇ ਆਂ ਇਹ ਪੰਜਾਬ ਦੇ ਨਹਿਰ ਤੋਂ ਆ ਦੇਖੋ ਤੇ ਲੋਕਾਂ ਦਾ ਕਹਿਣਾ ਵੀ ਹੁਣੇ ਦੀ ਥੋੜੀ ਜਿਹੀ ਗਿਣਤੀ ਹੈ ਜਿਹੜੀ ਉਹ ਘਟ ਗਈ ਦਿਨੇ ਇੱਥੇ ਕਾਫੀ ਭਾਰੀ ਮਾਤਰਾ ਦੇ ਵਿੱਚ ਜਿਹੜੀ ਡੋਡੇ ਆ ਉਹ ਪਾਣੀ ਦੇ ਵਿੱਚ ਤੈਰ ਕੇ ਇੱਥੇ ਜਿਹੜੀ ਨਹਿਰ ਹੈ ਸਾਦੂ ਸ਼ਹਿਰ ਲੋਕਲ ਨਹਿਰ ਉਹਦੇ ਵਿੱਚ ਤੈਰ ਕੇ ਤੇ ਗੱਦਲ ਖੜੇ ਪਿੰਡ 'ਚ ਜਿਹੜਾ ਪਾਣੀ ਜਾਂਦਾ ਉਹਦੇ ਵਿੱਚ ਵੀ ਆਖਿਆ ਜਾਂਦਾ ਵੀ ਇਹਦੇ ਵਿੱਚ ਡੋਡੇ ਆ ਜਿਹੜੇ ਤੈਰ ਕੇ ਆ ਜਾਂਦੇ ਆ ਦੇਖੋ ਇਹ جاری ਹੈ ਇਹ ਜੋ ਤੁਸੀਂ ਕਲੇ-ਕਲੇ ਦੇਖ ਰਹੇ ਹੋ ਸਾਰੇ ਡੋਡੇ ਹੀ ਆ ਤਾਂ ਬਹੁਤ-ਬਹੁਤ ਧੰਨਵਾਦ ਤੇ ਇਹਦਾ ਜਿਹੜਾ ਬ੍ਰਿਕੀ ਕਾਰਨ ਆ ਉਹ ਨਹੀਂ ਪਤਾ ਵੀ ਇਹ ਕਿੱਥੋਂ ਤੈਰ ਕੇ ਆ ਰਹੀ ਹੈ ਤੇ ਇਸ ਦੇ ਪਿੱਛੇ ਦਾ ਜਿਹੜਾ ਕਾਰਨ ਉਹ ਕੀ ਆ ਤਾਂ ਬਹੁਤ-ਬਹੁਤ ਧੰਨਵਾਦ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027 ਇਹ ਕਰ ਕੋਸੀ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕੇ ਮੀਡੀਆ ਟੀਵੀ ਉਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਨੇ ਸੰਪਰਕ ਕਰੋ 6047238027